ਮੈਂ ਕਹਿੰਦੀ ਕਿ ਮੇਰੇ ਪੁੱਤ ਅਜੇ ਵੀ ਆਵਾਜ਼ ਦੇ ਦੇ ਮੈਨੂੰ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਂ ਜੱਗ ਤੋਂ ਕੁਛ ਨਹੀਂ ਮੰਗਦੀ। ਪਾਣੀ ਵਾਲਾ ਬੋਤਲ ਅੰਦਰ ਲੈ ਗਿਆ ਸੀ, 10 ਮਿੰਟ 5 ਮਿੰਟਾਂ ਦੇ ਵਿੱਚ ਜਦੋਂ ਜਾ ਕੇ ਦੇਖਿਆ, ਮੇਰੇ ਪੁੱਤਰ ਦਾ ਸਵਾਸ ਨਹੀਂ। ਅਸੀਂ ਉਸੇ ਟਾਈਮ ਲੈ ਗਏ ਹੱਥਾਂ ਤੇ ਚੁੱਕ ਕੇ। ਇਹੋ ਬੋਲਦਾ, ਮੈਂ ਹੈਗਾ, ਮੈਂ ਹੈਗਾ ਮੰਮੀ, ਤੂੰ ਫਿਕਰ ਨਾ ਕਰੀ, ਮੈਂ ਹੈਗਾ। ਸੇਵਾ ਵੀ ਬੜਾ ਕਰਦਾ ਰਿਹਾ, ਸੇਵਾ ਨਹੀਂ ਇਹ ਛੱਡੀ। ਮੈਨੂੰ ਵੀ ਕਹਿੰਦਾ ਸੀ, ਮੰਮੀ ਗੁਰੂ ਰਾਮਦਾਸ ਦੇ ਦਰ ਜਾਣਾ ਆਪਾਂ, ਅਰਦਾਸ ਕਰਾ ਕੇ ਆਉਣੀ ਸਰਬੱਤ ਦਾ ਭਲੇ ਲਈ। ਖੇਤ ਜਾਂਦਾ ਸੀ ਬੇਰੀ ਲੈ ਕੇ, ਮੇਰੀ ਦੋਤਾ ਜੀ ਨੇ ਦੋ ਬੇਰੀਆਂ ਦੇ ਕੇ ਗਏ ਸੀ, ਉਸੇ ਬੇਰੀ ਲੈ ਕੇ ਉਹਨੇ ਜਾਣਾ ਸੁਬਾਹ ਸ਼ਾਮ। ਉਦੋਂ ਦੱਸਦੇ ਸੀ ਮੇਰੇ ਦੋਤੇ ਕਿ ਮਾਮੀ ਜੀ ਇਹ ਮੈਨੂੰ ਵੀ ਲੈ ਕੇ ਗਿਆ ਤਾਂ ਕਹਿੰਦਾ ਸੀ, ਵੀਰ ਜੀ ਦੇਖੋ ਮੇਰਾ ਝੋਨਾ ਕਿੰਨਾ ਵਧੀਆ। ਪਰ ਉਹਨੇ ਇਹ ਨਹੀਂ ਪਤਾ ਸੀ ਕਿ ਫਸਲ ਤਾਂ ਮੇਰੀ ਫੇਰ ਆ ਜੂ, ਪਰ ਮੈਂ ਨਹੀਂ ਅਜੇ ਰਹਿਣਾ ਚਾਹੁੰਦਾ।
ਤੇ ਆਪਦੇ ਹੱਥ ਨਾਲ ਹੀ ਉਹਨੇ ਤਿਆਰ ਕੀਤੀ, ਖਾਦ ਪਾਈ, ਦਵਾਈ ਪਾਈ, ਸਪਰੇਅ ਕੀਤੀ, ਸਾਰਾ ਕੁਛ। ਫਸਲ ਦਾ ਬਹੁਤ ਖਿਆਲ ਕਰਦਾ ਸੀ। ਹੜ੍ਹਾਂ ਦੇ ਪਾਣੀ ਕਾਰਨ ਸਾਰੀ ਫਸਲ ਬਰਬਾਦ ਹੋਈ ਸੀ।
ਫਸਲ ਬਰਬਾਦੀ ਦਾ ਬੋਝ ਲੈ ਗਿਆ ਸੀ ਮਨ ਤੇ ਜਗਸੀਰ ਕਿ ਸਭ ਕੁਝ ਬਰਬਾਦ ਹੋ ਗਿਆ।
ਇਹੋ ਹੀ ਹੈ ਜੀ, ਬੋਝ ਹੀ ਲੈ ਗਿਆ। ਫਸਲ ਨੂੰ ਬਹੁਤ ਪਿਆਰ ਕਰਦਾ ਸੀ। ਉਦੋਂ ਬਾਅਦ ਤਾਂ ਮੇਰੀਆਂ ਧਾਵਾਂ ਹੀ ਨਿਕਲ ਗਈਆਂ, ਅੱਖਾਂ ਅਗਾੜੀ ਹਨੇਰ ਹੋ ਗਿਆ।
ਕਿੰਨੀ ਜ਼ਮੀਨ ਆ ਤੁਹਾਡੀ ਜੀ?
2.5 ਕਿੱਲੇ।
ਮਤਲਬ ਉਹ ਆਪਣੇ 2.5 ਕਿੱਲੇ ਨੂੰ ਬਹੁਤ ਪਿਆਰ ਕਰਦਾ ਸੀ ਜਗਸੀਰ, ਹਾਂ?
ਬਹੁਤ ਜ਼ਿਆਦਾ ਪਿਆਰ ਕਰਦਾ। ਤਿੰਨ ਤਿੰਨ ਵਾਰੀ ਜਾ ਕੇ ਵੇਂਹਦਾ ਸੀ ਵੀ ਕੋਈ ਬਿਮਾਰੀ ਨਾ ਪੈ ਜੇ, ਕਾਹਦੀ ਲੋੜ ਆ, ਖਾਦ ਦੀ ਲੋੜ ਆ, ਪਾਣੀ ਦੀ ਲੋੜ ਆ, ਸਪਰੇਅ ਦੀ ਲੋੜ ਆ।
ਇਸ ਹੜ੍ਹਾਂ ਨੇ ਸਾਡੀਆਂ ਫਸਲਾਂ ਬਰਬਾਦ ਕਰ ਦਿੱਤੀਆਂ ਔਰ ਫਸਲਾਂ ਦੇ ਰਾਖੇ ਕਿਸਾਨ, ਕਈ ਕਿਸਾਨਾਂ ਦੀਆਂ ਨਸਲਾਂ ਵੀ ਬਰਬਾਦ ਕਰ ਦਿੱਤੀਆਂ। ਮੈਂ ਇਸ ਵਕਤ ਪਿੰਡ ਫਤਿਹਵਾਲ ਫਿਰੋਜ਼ਪੁਰ ਦੇ ਵਿੱਚ ਹਾਂ। ਇੱਕ ਕਿਸਾਨ ਜਗਸੀਰ ਸਿੰਘ, ਜਿਸ ਦੀ ਉਮਰ 24 ਸਾਲ, ਆਪਣੀ ਫਸਲ ਦੇਖ ਕੇ ਆਉਂਦਾ ਹੈ, ਰੋਜ਼ ਫਸਲ ਦੇਖਣ ਲਈ ਜਾਂਦਾ, ਕਿਉਂਕਿ ਲਗਭਗ 10 ਦਿਨ ਹੋ ਗਏ ਸੀ ਪਾਣੀ ਆਏ ਨੂੰ, ਔਰ ਉਸਦੇ ਮਨ ਤੇ ਅਜਿਹਾ ਬੋਝ ਪੈ ਗਿਆ ਹੈ, ਅਸੀਂ ਕਹੀਏ ਕਿ ਕਿਸ ਤਰੀਕੇ ਨਾਲ ਉਸਨੇ ਆਪਣੇ ਮਨ ਤੇ ਬੋਝ ਲੈ ਲਿਆ ਕਿ ਫਸਲ ਪੂਰੀ ਤਰ੍ਹਾਂ ਨੁਕਸਾਨੀ ਗਈ ਔਰ ਸੇਵਾ ਵੀ ਲਗਾਤਾਰ ਕਰਦਾ ਰਿਹਾ, ਪਰ ਅਚਾਨਕ ਉਸ ਦੀ ਮੌਤ ਹੋ ਗਈ। Heart Attack ਆਉਣ ਨਾਲ ਉਸ ਦੀ ਮੌਤ ਹੋਈ ਹੈ। ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਹੈ। ਇਹ ਗੱਲਬਾਤ ਦਾ ਸਮਾਂ ਤਾਂ ਨਹੀਂ ਹੈ, ਸਿਰਫ ਅਸੀਂ ਇਸ ਕਰਕੇ ਗੱਲਬਾਤ ਇਸ ਪਰਿਵਾਰ ਲਈ ਕਰਨ ਆਏ ਹਾਂ, ਨਾਲ ਕਰਨ ਆਏ ਹਾਂ, ਤਾਂ ਜੋ ਇਹਨਾਂ ਦੀ ਮਦਦ ਹੋ ਸਕੇ, ਕਿਉਂਕਿ ਦਾਨੀ ਸੱਜਣ ਇਸ ਵਕਤ ਪੂਰੇ ਪੰਜਾਬ ਦੇ ਵਿੱਚ ਮਦਦ ਕਰ ਰਹੇ, ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ, ਜਿਨ੍ਹਾਂ ਦੇ ਘਰਾਂ ਦੇ ਘਰ ਰੁੜ ਗਏ, ਉਹਨਾਂ ਦੀਆਂ ਮਦਦ ਹੋ ਰਹੀ ਹੈ, ਤਾਂ ਇਹਨਾਂ ਦੀ ਵੀ ਮਦਦ ਹੋਣੀ ਚਾਹੀਦੀ। ਹਾਲਾਂਕਿ ਪੁੱਤ ਚਲਾ ਗਿਆ, ਉਹਦਾ ਨੁਕਸਾਨ, ਉਹਦਾ ਘਾਟਾ ਤਾਂ ਕੋਈ ਪੂਰਾ ਨਹੀਂ ਕਰ ਸਕਦਾ, ਪਰ ਜੇਕਰ ਇਸ ਪਰਿਵਾਰ ਦਾ ਕੋਈ ਪੁੱਤ ਬਣਦਾ, ਇਸ ਪਰਿਵਾਰ ਦਾ ਕੋਈ ਸਹਾਰਾ ਬਣਦਾ, ਤਾਂ ਮੈਨੂੰ ਲੱਗਦਾ ਉਹ ਮਲਮ ਜ਼ਰੂਰ ਇਸ ਜ਼ਖਮ ਤੇ ਲੱਗੇਗਾ। ਸਾਡੇ ਨਾਲ ਜਗਸੀਰ ਸਿੰਘ ਦੇ ਪਿਤਾ ਜੀ ਨੇ। ਅੰਕਲ ਜੀ, ਕੀ ਗੱਲਬਾਤ ਹੋਈ ਸੀ, ਕਿੰਨੇ ਵਜੇ, ਕਿਸ ਦਿਨ ਜਗਸੀਰ ਤੁਹਾਡਾ ਪੁੱਤਰ ਇਸ ਦੁਨੀਆ ਤੋਂ ਰੁਖਸਤ ਹੋ ਗਿਆ?
ਮੰਗਲਵਾਰ ਜੀ ਸ਼ਾਮ ਨੂੰ 5:30 ਵਜੇ ਖਤਮ ਹੋਇਆ। ਉਦੋਂ ਪਹਿਲਾਂ 4 ਕੁ ਵਜੇ ਖੇਤ ਚਲੇ ਗਿਆ। ਆਪਦੇ ਹੱਥ ਨਾਲ ਹੀ ਹੜ੍ਹਾਂ ਦੇ ਪਾਣੀ ਕਾਰਨ ਸਾਰੀ ਫਸਲ ਬਰਬਾਦ ਹੋਈ ਸੀ ਤੇ ਆਪਦੇ ਹੱਥ ਨਾਲ ਹੀ ਉਹਨੇ ਤਿਆਰ ਕੀਤੀ, ਖਾਦ ਪਾਈ, ਦਵਾਈ ਪਾਈ, ਸਪਰੇਅ ਕੀਤੀ, ਸਾਰਾ ਕੁਛ। ਫਸਲ ਦਾ ਬਹੁਤ ਖਿਆਲ ਕਰਦਾ ਸੀ। ਪਹਿਲਾਂ ਪਾਣੀ ਮਤਲਬ ਲੱਕ ਲੱਕ ਆਉਂਦਾ ਸੀ, ਉਦੋਂ ਗਿਆ, ਆਣ ਕੇ ਮੈਨੂੰ ਕਹਿੰਦਾ ਡੈਡੀ ਬਹੁਤ ਪਾਣੀ ਝੋਨੇ 'ਤੇ ਚੜ੍ਹ ਗਿਆ। ਮੈਂ ਕਿਹਾ ਚੱਲ ਬੇਟਾ ਕੋਈ ਨਹੀਂ, ਪਾਣੀ ਉਤਰ ਹੀ ਜਾਊਗਾ। ਖੀਰੀ 15 ਦਿਨ ਤੱਕ, 20 ਦਿਨਾਂ ਤੱਕ ਪਾਣੀ ਮਤਲਬ ਬਹੁਤ ਜ਼ਿਆਦਾ ਚੜ੍ਹ ਗਿਆ, ਸਾਰੀ ਫਸਲ ਦਾ ਨੁਕਸਾਨ ਹੋ ਗਿਆ। ਬੇਟਾ ਫੇਰ ਵੀ ਉਹਦਾ ਮਨ ਨਹੀਂ ਖਲੋਤਾ, ਫੇਰ ਵੇਖਣ ਗਿਆ, ਪਾਣੀ ਥੋੜ੍ਹਾ ਜਿਹਾ ਉਤਰਿਆ ਸੀ। ਜਦੋਂ ਆਇਆ ਸਾਢੇ ਕੁ ਆਪਣੇ 5 ਵਜੇ ਦਾਨੀ ਸਿੰਘ ਆਏ ਆ ਪਸ਼ੂਆਂ ਦਾ ਚਾਰਾ ਲੈ ਕੇ, ਉਹਨਾਂ ਦੀਆਂ ਗੰਢਾਂ ਪਈਆਂ ਸੀ ਤਿੰਨ ਚਾਰ, ਉਹ ਇੱਕ ਅੱਧੀ ਮਤਲਬ ਗੰਢ ਲੈ ਕੇ ਤੇ ਘਰੇ ਆਇਆ। ਘਰੇ ਆਣ ਕੇ ਆਪਣੇ ਹੱਥ ਨਾਲ ਹੀ ਪਾਣੀ ਦੀ ਬੋਤਲ ਫੜੀ ਆ, ਕਿਸੇ ਤੋਂ ਮੰਗੀ ਨਹੀਂ, ਅੰਦਰ ਵੜ ਕੇ ਪਾਣੀ ਪੀਣ ਲੱਗ ਪਿਆ। ਪਾਣੀ ਪੀਂਦਿਆਂ ਪੀਂਦਿਆਂ 10-15 ਮਿੰਟਾਂ ਬਾਅਦ ਮੇਰੀ ਲੜਕੀ ਹੈ ਛੋਟੀ ਉਹ ਤੋਂ 21 ਕੁ ਸਾਲ ਦੀ, ਉਹਨੇ ਵੇਖਿਆ, ਉਹਨੇ ਰੌਲਾ ਪਾਇਆ। ਮੇਰਾ ਇੱਕ ਭਤੀਜਾ ਸੀ, ਇੱਕ ਪਿੰਡ 'ਚੋਂ ਸੱਜਣ ਆਇਆ ਸੀ, ਉਹਨਾਂ ਨੇ ਮਤਲਬ ਚੁੱਕ ਕੇ ਤੇ ਬਾਹਰ ਹੋਸਪਿਟਲ 'ਚ ਲੈ ਗਏ, ਪਿੰਡ ਦਾ ਹੀ ਹੋਸਪਿਟਲ। ਉੱਥੇ ਉਹਨਾਂ ਨੇ ਕਿਹਾ ਕੁਛ ਨਹੀਂ ਹੈਗਾ, ਸਾਡਾ ਮਨ ਨਹੀਂ ਖੜਿਆ, ਅਸੀਂ ਸ਼ਹਿਰ ਲੈ ਗਏ ਹਾਂ। ਉਹ ਵੀ ਪਿੰਡ ਦਾ ਫੌਜੀ ਸਾਹਿਬ ਡਾਕਟਰ ਸੀ, ਉਦੋਂ ਉਹਨੇ ਵੀ ਜਾ ਕੇ ਚੈੱਕ ਕੀਤਾ, ਉਹਨੇ ਵੀ ਜਵਾਬ ਦੇ ਦਿੱਤਾ। ਉਦੋਂ ਬਾਅਦ ਤਾਂ ਮੇਰੀਆਂ ਧਾਵਾਂ ਹੀ ਨਿਕਲ ਗਈਆਂ, ਅੱਖਾਂ ਅਗਾੜੀ ਹਨੇਰ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਸਲ ਬਰਬਾਦੀ ਦਾ ਬੋਝ ਲੈ ਗਿਆ ਸੀ ਮਨ ਤੇ ਜਗਸੀਰ ਕਿ ਸਭ ਕੁਝ ਬਰਬਾਦ ਹੋ ਗਿਆ?
ਇਹੋ ਹੀ ਆ ਜੀ, ਬੋਝ ਹੀ ਲੈ ਗਿਆ। ਫਸਲ ਨੂੰ ਬਹੁਤ ਪਿਆਰ ਕਰਦਾ ਸੀ, ਆਪਦੇ ਹੱਥ ਨਾਲ ਹੀ ਤਿਆਰ ਕੀਤੀ, ਮਿਹਨਤ ਬਹੁਤ ਕੀਤੀ ਫਸਲ ਤਿਆਰ ਕੀ। ਮੈਨੂੰ ਕਹਿੰਦਾ ਡੈਡੀ ਐਤਕੀ 110 ਤੋੜੇ ਕਿੱਲੇ ਤੇ ਭਰਨੇ ਆ, ਮੈਂ ਹੱਥੀਂ ਚਲਾ ਕੇ ਆਉਣੇ ਆ। ਤੇ ਮੈਂ ਕਿਹਾ ਜੇ ਬੇਟਾ ਫਸਲ ਦੀ ਆਪਾਂ ਸੇਵਾ ਕਰਾਂਗੇ ਤੇ ਇੰਨੇ ਨਿਕਲ ਹੀ ਆਉਂਦੇ ਆ। ਇਸ ਕਰਕੇ ਉਹੋ ਹੀ ਮਨ ਦੇ ਵਿੱਚ ਬੋਝ ਲੈ ਗਿਆ, ਹੋਰ ਕੋਈ ਉਹਨੂੰ ਕੋਈ ਗੱਲਬਾਤ ਨਹੀਂ ਸੀ ਬਸ।
ਮੈਂ ਪਿੰਡ ਦੇ ਵਿੱਚੋਂ ਆ ਰਿਹਾ ਸੀ, ਸਾਰੇ ਕਹਿ ਰਹੇ ਸੀ ਬਹੁਤ ਮਲਾਪੜਾ ਸੀ ਤੁਹਾਡਾ ਬੇਟਾ, ਹਰ ਕਿਸੇ ਨਾਲ ਮਿਲਦਾ ਸੀ, ਸੇਵਾ ਕਰ ਰਿਹਾ ਸੀ, ਲਗਾਤਾਰ ਹੜ੍ਹਾਂ 'ਚ ਜਾ ਰਿਹਾ ਸੀ, ਕਿਸੇ ਨੂੰ ਆਪਦੀ ਜੈਕਟ ਦੇ ਦਿੰਦਾ ਸੀ, ਲਗਾਤਾਰ ਲੰਗਰ ਦੀ ਸੇਵਾ ਬੰਨ੍ਹ ਤੇ ਰਹਿੰਦਾ।
ਹਾਂਜੀ, ਬਹੁਤ ਸੇਵਾ ਕੀਤੀ ਜੀ। ਜਿਹੜਾ ਦਾਨੀ ਸੱਜਣ ਆਉਂਦਾ ਉਹਨਾਂ ਦੇ ਨਾਲ ਟਰਾਲੀਆਂ 'ਤੇ ਬਹਿ ਕੇ ਘਰ ਘਰ ਜੋ ਵੀ ਸਮੱਗਰੀ ਵਰਤਾਉਂਦਾ ਸੀ, ਨਾਲ ਹਰ ਇੱਕ ਨੂੰ ਜੀ ਕਰਕੇ ਕਹਾਉਂਦਾ ਸੀ, ਹਰ ਇੱਕ ਦੇ ਨਾਲ ਮਤਲਬ ਵੀ ਬੋਲਦਾ ਵੀ ਸੀ ਵੀ ਸ਼ਾਬਾਸ਼ ਤੁਹਾਡੀ ਮਿਹਰਬਾਨੀ ਜਿਹੜਾ ਐਡੀ ਦੂਰੋਂ ਤੁਸੀਂ ਸਾਡੇ ਵਾਸਤੇ ਸੇਵਾ ਲੈ ਕੇ ਆਉਂਦੇ ਜੇ। ਬਹੁਤ ਜ਼ਿਆਦਾ ਆਦਰ ਮਾਣ ਸਤਿਕਾਰ, ਹਰ ਇੱਕ ਨੂੰ ਪਿਆਰ ਨਾਲ, ਛੋਟੇ ਛੋਟੇ ਬੱਚਿਆਂ ਨੂੰ ਲੰਗਰ ਦੇ ਵਿੱਚੋਂ ਮੋਢਿਆਂ 'ਤੇ ਚੁੱਕ ਕੇ ਚਾਹ ਦੇ ਕੇ, ਬਿਸਕੁਟ ਦੇ ਕੇ ਫਿਰ ਪਰੇ ਸੁੱਕੇ ਥਾਂ 'ਤੇ ਛੱਡ ਕੇ ਆਉਂਦਾ ਸੀ। ਬਹੁਤ ਮਲਾਪੜਾ ਸੀ। ਸਾਰੇ ਲੋਕ ਭੈਣ ਭਰਾ ਉਹਦੀ ਮੌਤ 'ਤੇ ਇੰਨਾ ਮਤਲਬ ਰੋ ਰਹੇ ਆ ਵੀ ਬਹੁਤ ਜ਼ਿਆਦਾ ਕਹਿ ਰਹੇ ਵੀ ਇਹ ਭਾਣਾ ਕਾਹਤੋਂ ਵਰਤ ਗਿਆ।
ਕਿੰਨੀ ਜ਼ਮੀਨ ਆ ਤੁਹਾਡੀ ਜੀ?
2.5 ਕਿੱਲੇ।
ਮਤਲਬ ਉਹ ਆਪਣੇ 2.5 ਕਿੱਲੇ ਨੂੰ ਬਹੁਤ ਪਿਆਰ ਕਰਦਾ ਸੀ ਜਗਸੀਰ, ਹਾਂ?
ਬਹੁਤ ਜ਼ਿਆਦਾ ਪਿਆਰ ਕਰਦਾ। ਤਿੰਨ ਤਿੰਨ ਵਾਰੀ ਜਾ ਕੇ ਵੇਂਹਦਾ ਸੀ ਵੀ ਕੋਈ ਬਿਮਾਰੀ ਨਾ ਪੈ ਜੇ, ਕਾਹਦੀ ਲੋੜ ਆ, ਖਾਦ ਦੀ ਲੋੜ ਆ, ਪਾਣੀ ਦੀ ਲੋੜ ਆ, ਸਪਰੇਅ ਦੀ ਲੋੜ ਆ।
ਜਦੋਂ ਫਸਲ ਡੁੱਬੀ ਉਦੋਂ ਜਗਸੀਰ ਨੇ ਕੀ ਗੱਲਬਾਤ ਕੀਤੀ? ਕੋਈ ਆਖਰੀ ਗੱਲਬਾਤ ਤੁਹਾਡੇ ਨਾਲ ਹੋਈ ਸੀ ਕਿ ਡੈਡੀ ਫਸਲ ਨੁਕਸਾਨੀ ਗਈ, ਕੀ ਕਰਾਂਗੇ ਅੱਗੇ? ਕੋਈ ਗੱਲ?
ਇਹੋ ਹੀ ਕਹਿੰਦਾ ਸੀ ਵੀ ਡੈਡੀ ਮੈਨੂੰ ਕਿਤੇ ਨਾ ਕਿਤੇ ਬਾਹਰ ਕੋਈ ਮਾੜੀ ਮੋਟੀ ਫੈਕਟਰੀ ਵਿੱਚ ਨੌਕਰੀ ਕਰਨੀ ਪਊਗੀ, ਕਣਕ ਵੀ ਬੀਜਣੀ ਆ, ਵਿੱਚ ਮਤਲਬ ਰੇਤਾ ਪੈ ਜਾਣੀ ਆ, ਆਪਣੀ ਮਤਲਬ ਕਿਰਾਇਆ ਵੀ ਲਾਉਣਾ ਵਾ, ਫਸਲ ਮਾਰੀ ਗਈ, ਪੈਸਾ ਆਪਣੇ ਕੋਲ ਨਹੀਂ ਗਾ, ਅਤੇ ਮੈਂ ਕਿਤੇ 2 ਮਹੀਨੇ ਵੀ ਲੁਧਿਆਣੇ ਜਾਂ ਹੋਰ ਕਿਸੇ ਸ਼ਹਿਰ ਦੇ ਵਿੱਚ ਵੀ ਪਤਾ ਕਰਕੇ ਅਤੇ ਕੋਈ ਚਾਰ ਪੈਸੇ ਲੈ ਕੇ ਆਊਂਗਾ।
ਹੂੰ।
ਕੁਛ ਜੇ ਆਪਾਂ ਨੂੰ ਸਰਕਾਰ ਨੇ ਕੁਛ ਦਿੱਤਾ, ਕੁਛ ਉਹ ਕਰਕੇ ਕਣਕ ਕੁਣਕ ਬੀਜੀ ਜਾਊ।
ਮਾਤਾ ਜੀ ਨੇ ਹੌਸਲਾ ਰੱਖੋ, ਪੁੱਤ ਦਾ ਘਾਟਾ ਤਾਂ ਪੂਰਾ ਨਹੀਂ ਹੋਣਾ। ਤੁਸੀਂ ਦੱਸ ਰਹੇ ਸੀ ਕਿ ਇਹ ਨੁਕਸਾਨ ਬਹੁਤ ਵੱਡਾ ਹੋਇਆ ਫਸਲਾਂ ਦਾ, ਪਰ ਪੁੱਤ ਨਾ ਜਾਂਦਾ। ਜਗਸੀਰ ਬਾਰੇ ਹਰ ਕੋਈ ਚੰਗਾ ਆਖ ਰਿਹਾ। ਕੀ ਤੁਸੀਂ ਕਹਿ ਰਹੇ ਸੀ ਕਿ ਹੱਥਾਂ 'ਚ ਦਮ ਤੋੜ ਗਿਆ ਸੀ ਜਗਸੀਰ?
ਹੱਥਾਂ 'ਚ ਦਮ ਟੁੱਟ ਗਿਆ ਵੀਰੇ।
ਹੂੰ।
5 ਕੁ ਵਜੇ ਚਾਰ ਲਵਾਇਆ ਇਹਨੇ ਪਸ਼ੂਆਂ ਦਾ। ਚਾਰ ਲਾ ਕੇ ਆਣ ਕੇ ਆਂਦਾ, ਮੰਮੀ ਮੇਰੀ ਭੂਆ ਜੀ ਘਰ ਆਏ ਨੇ, ਦਾਲ ਬਣਾ ਲਓ, ਰੋਟੀ ਬਣਾ ਲਓ, ਟਾਈਮ ਸਿਰ ਰੋਟੀ ਖਾਵਾਂਗੇ, ਭੂਆ ਜੀ ਇੱਥੇ ਸੌਣਗੇ। ਇੰਨੀ ਗੱਲ ਕਰਕੇ ਪਾਣੀ ਵਾਲਾ ਬੋਤਲ ਅੰਦਰ ਲੈ ਗਿਆ ਸੀ। 10 ਮਿੰਟ, 10 ਮਿੰਟ, 5 ਮਿੰਟ ਹੀ, 5 ਮਿੰਟਾਂ ਦੇ ਵਿੱਚ ਜਦੋਂ ਜਾ ਕੇ ਦੇਖਿਆ ਮੇਰੇ ਪੁੱਤਰ ਦਾ ਸਵਾਸ ਨਹੀਂ ਹੈਗਾ। ਅਸੀਂ ਉਸੇ ਟਾਈਮ ਲੈ ਗਏ ਹੱਥਾਂ 'ਤੇ ਚੁੱਕ ਕੇ, ਖਤਮ ਹੋ ਗਿਆ ਇਹ ਮੇਰਾ ਪੁੱਤ ਘਰੇ।
ਹੂੰ। ਹੂੰ। ਤੁਸੀਂ ਦੱਸ ਰਹੇ ਸੀ ਕਿ 10-12 ਦਿਨ ਬੇੜੀ ਤੱਕ ਜਾਂਦਾ ਸੀ।
ਬਹੁਤ ਟੈਨਸ਼ਨ ਲੈਂਦਾ ਸੀ, ਬੇਰੀ 'ਤੇ ਜਾਂਦਾ ਸੀ, ਸੇਵਾ ਵੀ ਬੜਾ ਕਰਦਾ ਰਿਹਾ। ਇਹ ਨਹੀਂ ਮੇਰਾ ਪੁੱਤ ਸੇਵਾ ਨਹੀਂ ਕਰਦਾ ਰਿਹਾ, ਸੇਵਾ ਨਹੀਂ ਇਹ ਛੱਡੀ। ਮੈਨੂੰ ਵੀ ਕਹਿੰਦਾ ਸੀ, ਮੰਮੀ ਗੁਰੂ ਰਾਮਦਾਸ ਦੇ ਦਰ ਜਾਣਾ ਆਪਾਂ, ਅਰਦਾਸ ਕਰਾ ਕੇ ਆਉਣੀ ਸਰਬੱਤ ਦਾ ਭਲੇ ਲਈ।
ਹੂੰ।
ਮੰਗਲਵਾਰ ਸੋਮਵਾਰ ਮੈਨੂੰ ਦਵਾਈ ਦਵਾ ਕੇ ਲੈ ਕੇ ਆਇਆ। ਉਸੇ ਟਾਈਮ ਹੀ ਮੰਗਲਵਾਰ ਉਸ ਟਾਈਮ 'ਤੇ ਉਹਨੇ ਹੋ ਗਿਆ, ਸਵਾਸ ਛੱਡ ਗਿਆ ਮੇਰਾ ਪੁੱਤ, ਅਟੈਕ ਹੋ ਗਿਆ ਮੇਰਾ ਪੁੱਤ ਨੂੰ।
ਹੂੰ। ਖੇਤ ਜਾਂਦਾ ਸੀ ਦੇਖਣ?
ਖੇਤ ਜਾਂਦਾ ਸੀ ਬੇਰੀ ਲੈ ਕੇ। ਮੇਰੀ ਦੋਤਾ ਜੀ ਨੇ ਦੋ ਬੇਰੀਆਂ ਦੇ ਕੇ ਗਏ ਸੀ, ਉਸੇ ਬੇਰੀ ਲੈ ਕੇ ਉਹਨੇ ਜਾਣਾ ਸੁਬਾਹ ਸ਼ਾਮ।
ਹੂੰ।
ਖੁਦ ਉਹ ਦੱਸਦੇ ਸੀ ਮੇਰੇ ਦੋਤੇ ਕਿ ਮਾਮੀ ਜੀ ਇਹ ਮੈਨੂੰ ਵੀ ਲੈ ਕੇ ਗਿਆ ਤੇ ਕਹਿੰਦਾ ਸੀ, ਵੀਰ ਜੀ ਦੇਖੋ ਮੇਰਾ ਝੋਨਾ ਕਿੰਨਾ ਵਧੀਆ।
ਹੂੰ। ਹੂੰ।
ਉਹ ਕਹਿੰਦਾ ਹੁੰਦਾ ਸੀ, ਪਰ ਉਹ ਲੈ ਆਇਆ, ਕਹਿੰਦਾ ਤੂੰ ਝੋਨੇ ਨੂੰ ਕੀ ਕਹਿਣਾ, ਤੂੰ ਆਪਦਾ ਸਰੀਰ ਵੇਖ।
ਹੂੰ।
ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਫਸਲ ਤਾਂ ਮੇਰੀ ਫੇਰ ਆ ਜੂ, ਪਰ ਮੈਂ ਨਹੀਂ ਅਜਾ ਰਹਿਣਾ ਜੱਗ ਤੇ।
ਬਹੁਤ ਸਾਰੇ ਖੁਆਬ ਹੁੰਦੇ ਆ ਮੁੰਡਿਆਂ ਦੇ ਕਿ ਮਾਂ ਆਪਾਂ ਇੰਝ ਕਰਨਾ, ਉਂਝ ਕਰਨਾ। ਕੀ ਕੀ ਗੱਲਾਂ ਹੁੰਦੀਆਂ ਸੀ? ਜਗਸੀਰ ਕਹਿੰਦਾ ਹੁੰਦਾ ਸੀ ਕਿ ਬਹੁਤ ਵੱਡੇ ਖਿਆਲਾਤ ਵਾਲਾ ਹੋਣਾ, ਜੋ ਚੰਗਾ ਸੋਚਦਾ ਹੋਣਾ।
ਬਹੁਤ ਜ਼ਿਆਦਾ ਉਹਨੇ ਵੱਡਿਆਂ ਦਾ ਬਹੁਤ ਸਤਿਕਾਰ ਕੀਤਾ, ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ। ਆਹ ਵੱਡੇ ਉਹਦੇ ਸਭ ਤੋਂ ਵੱਡਾ ਵੀਰ ਆ।
ਹੂੰ।
ਇਹਨਾਂ ਦਾ ਬਹੁਤ ਉਹਨੇ ਪਿਆਰ ਕਰਨਾ ਹਰ ਗੱਲ ਤੇ, ਕਦੇ ਕਿਸੇ ਨੂੰ ਇਹਨੇ ਨਾ ਮਾੜਾ ਬੋਲਣਾ, ਕੋਈ ਬਜ਼ੁਰਗ ਹੋਏ, ਕੋਈ ਭੈਣ ਹੋ, ਕੋਈ ਕਿਸੇ ਦਾ ਵੀ ਨਹੀਂ ਉਹਨੇ ਅਜੇ ਤੱਕ ਨਾ ਮੈਨੂੰ ਕੋਈ ਅਜੇ ਤੱਕ 24ਵਾਂ ਸਾਲ ਲੱਗਾ ਮੈਨੂੰ ਨਹੀਂ ਲਾਮਾ ਆਇਆ ਅਜੇ ਤੱਕ। ਮੈਨੂੰ ਜਿਹੜੀ ਵੀ ਭੈਣ, ਜਿਹੜੀ ਵੀ ਵੀਰ ਮਿਲਦੇ ਸੀ, ਸਭ ਕਹਿੰਦੇ ਸੀ ਨਹੀਂ, ਤੁਹਾਡਾ ਪੁੱਤਰ ਵਰਗਾ ਹਰ ਇੱਕ ਹੋਣਾ ਚਾਹੀਦਾ।
ਮਲਾਲ ਹੈ ਕਿ ਜੇਕਰ ਜਗਸੀਰ ਇੱਕ ਵਾਰੀ ਮਨ ਦੇ ਬੋਝ ਦੀ ਗੱਲ ਕਰ ਲੈਂਦਾ, ਫਸਲ ਦੀ ਗੱਲ ਕਰ ਲੈਂਦਾ, ਤਾਂ ਸਮਝਾ ਦਿੰਦੇ ਕਿ ਪੁੱਤਰਾ ਕੋਈ ਗੱਲ ਨਹੀਂ, ਇਹ ਨੁਕਸਾਨ ਤਾਂ।
ਨਹੀਂ ਵੀਰ ਜੀ, ਉਹ ਤਾਂ ਗੱਲ ਕਰਦਾ ਹੀ ਰਿਹਾ। ਉਹ ਤਾਂ ਜਿਸ ਦਿਨ ਮੰਗਲਵਾਰ ਉਹਨੇ ਸੁਬਾਹ ਵੀ ਇਹੋ ਗੱਲ ਹੀ ਕੀਤੀ ਸੀ ਕਿ ਮੈਨੂੰ ਕਿੱਥੇ ਲਗਾ ਦਿਓ, ਕੰਮ ਤੇ ਲਗਾ ਦਿਓ, ਮੈਂ ਜੋਬ ਕਰਨਾ ਵਾ ਕਿੱਦਾਂ।
ਘਰ ਦਾ ਫਿਕਰ ਪੈ ਗਿਆ ਸੀ ਉਹਨੂੰ ਕਿ ਘਰ ਕਿਵੇਂ ਚੱਲੂਗਾ।
ਬਹੁਤ ਜ਼ਿਆਦਾ, ਜਿੱਦਾਂ ਉਹਦੀ ਉਮਰ ਨਹੀਂ ਸੀ ਨਾ, ਉਹਦੇ ਨਾਲੋਂ ਉਹਦੀ ਮਤਲਬ ਸੋਚ ਸੀ ਜ਼ਿਆਦਾ।
ਤੇ 24 ਸਾਲ ਦਾ ਮੁੰਡਾ ਮੈਨੂੰ ਲੱਗਦਾ ਕੋਈ ਐਡਾ ਬੋਝ ਲੈਂਦਾ ਨਹੀਂ ਅੱਜ ਕੱਲ੍ਹ। ਅਗਲਾ ਕਹਿੰਦਾ ਕਿ ਮਾਂ ਪਿਓ ਜਿਉਂਦੇ ਨੇ।
ਬਹੁਤ ਸਤਿਕਾਰ ਕਰਦਾ ਸੀ, ਹਰ ਇੱਕ ਦਾ ਸਤਿਕਾਰ ਕਰਦਾ ਸੀ। ਮੈਂ ਨਹੀਂ ਕਹਿੰਦੀ, ਮੈਨੂੰ ਉਸ ਦਿਨ ਦੇਖਣ ਨੂੰ ਮਿਲਿਆ, ਮੈਂ ਹੁਣ ਵੀ ਦੇਖਦੀ ਪਈ ਉਹਦੀ ਮੂੰਹ ਨੂੰ, ਸਾਰੇ ਇਹੋ ਕਹਿੰਦੇ ਕਿ ਨਹੀਂ, ਤੇਰੇ ਬੇਟੇ ਵਰਗਾ ਕੋਈ ਨਹੀਂ ਹੈ।
ਬਹੁਤ ਵੱਡਾ ਘਾਟਾ ਇਸ ਪਰਿਵਾਰ ਨੂੰ ਪਿਆ। ਇਸ ਪਰਿਵਾਰ ਦੀ ਬਾਂਹ ਫੜੀ ਜਾਵੇ। ਬਹੁਤ ਕਲਾਕਾਰ ਇਸ ਵਕਤ ਗਰਾਊਂਡ 'ਤੇ ਨੇ, ਲੀਡਰ ਗਰਾਊਂਡ 'ਤੇ ਨੇ, ਇਹਨਾਂ ਦੀ ਮਦਦ ਹੋ ਜਾਵੇ ਤਾਂ ਮੈਨੂੰ ਲੱਗਦਾ ਕਿ ਕੋਈ ਪੁੱਤ ਹੀ ਬਣ ਜਾਵੇ ਜਾਂ ਸਹਾਰਾ ਬਣ ਜਾਵੇ। ਇਹ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਸ ਹੜ੍ਹਾਂ ਦੇ ਵਿੱਚ ਬਹੁਤ ਅਸੀਂ ਕਲਾਕਾਰਾਂ ਨੂੰ ਦੇਖਿਆ, ਲੀਡਰਾਂ ਨੂੰ ਦੇਖਿਆ ਕਿ ਗੋਦ ਲੈ ਰਹੇ ਨੇ ਘਰ, ਪਿੰਡ ਗੋਦ ਲੈ ਰਹੇ ਨੇ। ਤਾਂ ਜੇ ਇਸ ਪਰਿਵਾਰ ਦੀ ਮਦਦ ਹੋ ਜਾਵੇ, ਮੇਰੇ ਖਿਆਲ ਨਾਲ 2.5 ਕਿੱਲੇ ਇਹਨਾਂ ਦੀ ਜ਼ਮੀਨ ਹੈ ਔਰ ਉਸ ਨੂੰ ਵਾਹੁਣ ਵਾਲਾ ਉਹਨਾਂ ਦਾ ਸਹਾਰਾ ਅੱਜ ਇਸ ਦੁਨੀਆ 'ਤੇ ਨਹੀਂ ਰਿਹਾ, ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਛੋਟੀ ਉਮਰ ਦੇ ਵਿੱਚ ਜਗਸੀਰ ਅੰਕਲ ਜੀ ਬਹੁਤ, ਮੈਂ ਕਹਿੰਦਾ, ਸੋਚਦਾ ਸੀ ਘਰ ਦਾ ਕਿ ਘਰ ਦੀ ਚਾਹੇ ਗਰੀਬੀ ਹੋਵੇ ਜਾਂ ਐਡੀ ਵੱਡੀ ਗੱਲ ਕਹਿ ਦੇਣਾ ਕਿ ਮੈਂ ਕੰਮ ਲੱਗ ਜਾਂਦਾ, ਚਿੰਤਾ ਨਹੀਂ ਕਰਨੀ।
ਹਾਂ, ਬਹੁਤ ਸੋਚਦਾ ਸੀ। ਮੂਵੀ ਵਾਲਿਆਂ ਦੇ ਨਾਲ ਮੂਵੀ ਦਾ ਕੰਮ ਕਰਦਾ ਸੀ, ਚਾਰ ਪੈਸੇ ਲੈ ਕੇ ਆਉਂਦਾ ਸੀ। ਜੇ ਕੋਈ ਟਰੈਕਟਰ 'ਤੇ ਕੋਈ ਮਹੀਨਾ 2 ਮਹੀਨੇ ਨੌਕਰੀ ਦਿੰਦਾ ਸੀ, ਉਹ ਟਰੈਕਟਰ 'ਤੇ ਵੀ ਸੀਜ਼ਨ ਲਾ ਆਉਂਦਾ ਸੀ। ਅਜੇ ਉਹਦੀ ਸੋਚ ਸੀ ਵੀ ਆਹ ਐਰਕੀ ਦੇ ਝੋਨੇ ਤੋਂ ਮਾੜਾ ਮੋਟ ਵੀ ਕੋਠੀ ਦਾ ਟੈਪ ਕਰਕੇ ਕਮਰੇ ਹੋਰ ਉੱਚੇ ਕਰਾਂਗੇ।
ਅੱਛਾ।
ਇਹੋ ਜਿਹੀ ਸੋਚਦਾ ਹੁੰਦਾ ਸੀ, ਤਾਂ ਕਰਕੇ ਜ਼ਿਆਦਾ ਬੋਝ ਲੈ ਗਿਆ ਵੀ ਪਾਣੀ ਆ ਗਿਆ ਹੁਣ ਕਿੱਥੇ।
ਯਾਨੀ ਕਿ ਉਹਦੇ ਖੁਆਬ ਇੰਨੇ ਵੱਡੇ ਸੀ।
ਬਹੁਤ ਖੁਆਬ ਸੀ। ਮੈਂ ਇੱਥੇ ਡਿੱਗ ਪਈ, ਮੈਨੂੰ ਕਹਿੰਦਾ ਮੰਮੀ ਇਹ ਟੈਨਸ਼ਨ ਨਾ ਲੈ ਕਿ ਝੋਨਾ ਆਪਣਾ ਬਹੁਤ, ਤੇਰੇ ਪੁੱਤ ਨੇ ਆਪਣੇ ਹੱਥੀਂ ਝੋਨਾ ਐਤਕੀ ਪਾ ਲਿਆ, ਤੈਨੂੰ ਇੱਕ ਲੋਕ ਟਿੱਲ ਲਾ ਦੇਣਾ ਆਪਾਂ। ਮੇਰੇ ਪੁੱਤਰ ਵਰਗਾ ਕੋਈ ਨਹੀਂ ਨਾ ਬਣ ਸਕਦਾ ਹੀ ਹੈ।
ਪੈਸਾਂ ਤੇ ਪੈਰ।
ਜਿੰਨਾ ਮੇਰਾ ਪੁੱਤ ਦਾ ਸੋਚ ਸੀ, ਉਹਦੀ ਸੋਚ ਦੇ ਥਾਂ ਤੇ ਕੋਈ ਨਹੀਂ ਸੀ। ਸੁਭਾਅ ਬਹੁਤ ਚੰਗਾ ਹੈ। ਬਸ ਮੈਨੂੰ ਅਜੇ ਵੀ ਮੈਂ ਕਹਿੰਦੀ ਕਿ ਮੇਰੇ ਪੁੱਤ ਅਜੇ ਵੀ ਆਵਾਜ਼ ਦੇ ਦੇ ਮੈਨੂੰ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਂ ਜੱਗ ਤੋਂ ਕੁਛ ਨਹੀਂ ਮੰਗਦੀ।
ਬਸ ਮੇਰਾ ਪੋਤਾ ਜੇ ਇੱਕ ਵਾਰੀ।
ਯਾਨੀ ਕਿ ਛੋਟੀ ਛੋਟੀ ਜਦੋਂ ਗੱਲ ਹੋਣੀ, ਉਹਨੇ ਇਹ ਕਹਿ ਦੇਣਾ ਕਿ ਮਾਤਾ ਘਬਰਾਉਣਾ ਨਹੀਂ, ਟੈਲ ਪਵਾ ਦੇਣੀ।
ਮੈਂ ਹੈਗਾ, ਇਹੋ ਬੋਲਦਾ, ਮੈਂ ਹੈਗਾ, ਮੈਂ ਹੈਗਾ ਮੰਮੀ, ਤੂੰ ਫਿਕਰ ਨਾ ਕਰੀ, ਮੈਂ ਹੈਗਾ ਬਸ।
ਬਾਈ ਹੁਣੀ ਨੇ ਨਾ ਬਾਈ, ਜਿਸ ਤਰੀਕੇ ਨਾਲ ਜਗਸੀਰ ਦੀ ਗੱਲ ਹੋ ਰਹੀ ਹੈ, ਹੜ੍ਹਾਂ 'ਚ ਬਹੁਤ ਕਹਿੰਦੇ ਸੇਵਾ ਕਰ ਰਿਹਾ ਸੀਗਾ ਔਰ ਕਿਸੇ ਨੇ ਸੋਚਿਆ ਨਹੀਂ ਸੀ ਅਜਿਹਾ।
ਵੇਖੋ ਜੀ, ਇਸ ਗੱਲ ਦਾ ਤੇ ਪਤਾ ਹੀ ਨਹੀਂ ਸੀ ਕਿਸੇ ਨੂੰ। ਮੇਰੇ ਨਾਲ ਵੀ ਗੱਲਾਂ ਕਰਦਾ ਸੀ ਵੀ ਝੋਨਾ ਖਰਾਬ ਹੋ ਗਿਆ। ਮੈਂ ਵੀ ਹੌਸਲਾ ਦਿੱਤਾ। ਮੈਂ ਮੇਰੇ ਚਾਚੇ ਦੇ ਲੜਕਿਆ ਹੋਣ ਦੇ ਤੌਰ 'ਤੇ ਮੈਨੂੰ ਕਿਹਾ, ਕੋਈ ਨਹੀਂ ਬੇਟਾ, ਸਾਰਿਆਂ ਦੇ ਝੋਨੇ ਖਰਾਬ ਹੋਏ, ਆਪਣਾ ਵੀ ਹੋ ਗਿਆ ਤੇ ਕੋਈ ਨਹੀਂ। ਪਰ ਉਹ ਕਿਸਮਤ ਮਾੜੀ ਸੀ, ਉਸ ਦਿਨ ਝੋਨਾ ਵੇਖਣ ਚਲੇ ਗਿਆ। ਉਹ ਝੋਨਾ ਵੇਖ ਕੇ ਆਇਆ, ਆ ਕੇ ਬਸ ਇਹੋ ਹੀ ਕਹਿੰਦਾ ਰਿਹਾ ਵੀ ਝੋਨਾ ਆਪਣਾ ਖਰਾਬ ਹੋ ਗਿਆ। ਟੈਨਸ਼ਨ ਲੈ ਗਿਆ, ਟੈਨਸ਼ਨ ਦੇ ਨਾਲ ਹੀ ਨੂੰ ਡਿੱਗ ਪਿਆ। ਇਹਨੂੰ ਡਾਕਟਰ ਕੋਲ ਲੈ ਕੇ ਗਏ ਆ, ਡਾਕਟਰ ਨੇ ਮ੍ਰਿਤਕ ਕਰਾਰ ਦੇ ਦਿੱਤਾ ਵੀ ਨਹੀਂ ਜੀ, ਇਹਦੇ ਵਿੱਚ ਕੁਛ ਨਹੀਂ ਹੈਗਾ। ਇੱਥੋਂ ਫਿਰ ਅਸੀਂ ਲਾਗੇ ਸਾਡੇ ਕਸਬਾ ਪੈਂਦਾ ਮੱਲਾਂ ਵਾਲਾ, ਫਿਰ ਗੱਡੀ ਤੇ ਲੱਦ ਕੇ ਉੱਥੇ ਲੈ ਕੇ ਗਏ ਆ। ਉੱਥੇ ਵੀ ਡਾਕਟਰਾਂ ਨੇ ਕਿਹਾ ਇਹਦੀ ਮੌਤ ਹੋ ਚੁੱਕੀ ਆ, ਕੋਈ ਸਦਮਾ ਨਹੀਂ ਸਹਾਰ ਸਕਿਆ, ਇਹਨੂੰ ਅਟੈਕ ਦੀ ਸ਼ਿਕਾਇਤ ਆ ਗਈ ਆ। ਤੇ ਮਤਲਬ ਆਪਣਾ ਸੀ, ਚਲੋ ਸਭ ਨਾਲ ਪਿਆਰ ਕਰਦਾ ਸੀ। ਬਾਕੀ ਜ਼ਿਆਦਾ ਕੋਈ ਜ਼ਮੀਨ ਨਹੀਂ ਹੈ, 2.5 ਕਿੱਲੇ ਕੋਈ ਜੱਟ ਦੀ ਜ਼ਮੀਨ ਥੋੜ੍ਹਾ ਹੁੰਦੀ ਆ। ਢਾਈਆਂ ਕਿੱਲਿਆਂ ਨਾਲ ਤੇ ਗੁਜ਼ਾਰਾ ਹੀ ਨਹੀਂ ਹੁੰਦਾ। ਫਿਰ ਕੋਈ ਘਰ ਨਹੀਂ ਆ ਜ਼ਿਆਦਾ ਬਣਿਆ ਜੇ, ਪੁਰਾਣਾ ਘਰ ਆ, ਉਹ ਟਾਈਲਾਂ ਬਾਲਾਂ ਛੱਤਾਂ ਵਾਲਾ ਘਰ ਆ ਤੇ ਗਰੀਬ ਪਰਿਵਾਰ ਆ ਤੇ ਗਰੀਬੀ 'ਚ ਜੂਝਦਾ ਸੀ। ਉੱਤੋਂ ਪਾਣੀ ਦੀ ਮਾਰ ਆਈ, 20 ਦਿਨ ਪਾਣੀ ਵਗਦਾ ਰਿਹਾ, ਫਸਲਾਂ ਬਰਬਾਦ ਹੋਈਆਂ, ਸਦਮਾ ਨਹੀਂ ਸਹਾਰ ਸਕਿਆ ਤੇ ਇੱਕੋ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਸੀ ਤੇ ਉਹ ਸਦਮਾ ਨਹੀਂ ਸਹਾਰਿਆ ਗਿਆ, ਇਸ ਕਰਕੇ ਉਸਦੀ ਮੌਤ ਹੋਈ। ਤੇ ਬਹੁਤ ਸੇਵਾ ਕਰਦਾ ਸੀ, ਚੰਗਾ ਸੁਭਾਅ ਸੀ। ਆਸਰਾ ਖਤਮ ਹੋ ਗਿਆ ਮਾਂ ਪਿਓ ਦਾ, ਰਹਿ ਕੀ ਗਿਆ ਵਾਕਈ।
ਯਾਨੀ ਕਿ ਜਿੰਨਾ ਉਹਨੂੰ ਚਾਅ ਹੁੰਦਾ ਸੀ ਹਰ ਗੱਲ ਦਾ, ਛੋਟੀ ਛੋਟੀ ਗੱਲ ਦਾ, ਓਨਾ ਹੀ ਬੋਝ ਲੈ ਗਿਆ ਸੀ, ਇਹ ਕਹਿ ਸਕਦੇ ਹਾਂ ਅਸੀਂ। ਤੁਸੀਂ ਹੁਣ ਘਬਰਾਉਣਾ ਨਹੀਂ ਹੈ, ਅਸੀਂ ਜਿੰਨਾ ਹੋ ਸਕਿਆ ਅਸੀਂ ਵੀ ਤੁਹਾਡੇ ਪੁੱਤ ਹਾਂ, ਤੁਹਾਡੀ ਗੱਲ ਪਹੁੰਚਾਵਾਂਗੇ, ਤੁਹਾਡੀ ਮਦਦ ਹੋ ਸਕੇ। ਮੰਨਦੇ ਹਾਂ ਕਿ ਇਹ ਘਾਟਾ ਕਰ ਸਾਰੀ ਜ਼ਿੰਦਗੀ ਨਹੀਂ ਪੂਰਾ ਹੋਣਾ ਔਰ ਤੁਸੀਂ ਇਹੀ ਚਾਹੁੰਦੇ ਹੋ ਕਿ ਇੱਕ ਵਾਰ ਆਵਾਜ਼ ਇਸ ਵਿਹੜੇ 'ਚ ਜਗਸੀਰ ਦੀ, ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਬਾਈ, ਇਹਨਾਂ ਦਾ ਹਰ ਸਾਹਿਬ ਹੋਣਾ ਦਾ ਨੰਬਰ ਬੋਲ ਦਿਓ ਤੁਸੀਂ।
ਨੰਬਰ 98148 27160, 98148 27160, ਪਿੰਡ ਫੱਤੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਫਤਿਹ। ਤਾਂ ਪਰਿਵਾਰ ਇਸ ਵਕਤ ਇਸ ਤਰੀਕੇ ਨਾਲ ਗੱਲਬਾਤ ਕਰਨ, ਫਿਰ ਵੀ ਉਹਨਾਂ ਨੇ ਹੌਸਲਾ ਕੀਤਾ, ਗੱਲਬਾਤ ਕੀਤੀ ਹੈ। ਤਾਂ ਮਦਦ ਹੋ ਸਕੇ ਉਨੀ ਮਦਦ ਕਰੋ ਇਸ ਪਰਿਵਾਰ ਦੀ, ਇਸ ਪਰਿਵਾਰ ਨੂੰ ਗੋਦ ਲਿਆ ਜਾਵੇ। ਮੈਂ ਵੀ ਅਪੀਲ ਸੰਸਥਾਵਾਂ ਨੂੰ ਕਰਦਾ ਹਾਂ, ਕਲਾਕਾਰਾਂ ਨੂੰ ਕਰਦਾ ਹਾਂ। ਧੰਨਵਾਦ।